ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾ ਇੱਕ ਸਿੰਘ ਨੇ ਫੋਨ ਕੀਤਾ ਸੀਗਾ ਤੇ ਆਖਣ ਲੱਗਾ, ਖਾਲਸਾ ਜੀ, ਕਛਹਿਰਾ ਤੇ ਦਸਤਾਰ ਹੈ ਜਿਹੜਾ, ਇਹਦਾ ਜਿਹੜਾ ਸਾਈਜ਼ ਆ ਉਹ ਕਿੱਡਾ ਕੁ ਹੋਣਾ ਚਾਹੀਦਾ ਤੇ ਕਛਹਿਰਾ ਕਿੰਨਾ ਲੰਮਾ ਵੱਡਾ ਹੋਵੇ ਤੇ ਦਸਤਾਰ ਕਿੰਨੀ ਲੰਬੀ ਹੋਣੀ ਚਾਹੀਦੀ ਆ। ਮੈਂ ਕਿਹਾ ਖਾਲਸਾ ਜੀ, ਤੁਸੀਂ ਨਾ ਦਸਤਾਰ ਦੇ ਤੇ ਕਛਹਿਰੇ ਦੇ ਜਿਹੜਾ ਇਹਦੀ ਪਰਿਭਾਸ਼ਾ ਹੈ ਨਾ, ਉਹਨੂੰ ਸਮਝੋ ਵੀ ਜਿਹੜਾ ਕਛਹਿਰਾ ਹੈ ਉਹ ਜੱਤ ਸੱਤ ਦੀ ਨਿਸ਼ਾਨੀ ਆ। ਜੇ ਤਾਂ ਤੁਹਾਡਾ ਕਰੈਕਟਰ ਹਾਈ ਆ, ਜੇ ਤੁਸੀਂ ਪਰ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ, ਏਕਾ ਨਾਰੀ ਜਤੀ ਹੋਏ ਪਰ ਨਾਰੀ ਦੀ ਬੈਣ ਬਖਾਣੈ। ਆ ਨਿਜ ਨਾਰੀ ਕੇ ਸਾਥ ਨਿਉ ਤੁਮ ਨਿਤ ਬਢਾਇਓ, ਪੂਰ ਪਰ ਨਾਰੀ ਕੀ ਸੇਜ ਭੂਲ ਤੁਮ ਸੁਪਨੇ ਹੂ ਨਾ ਜਾਇਓ। ਜੇ ਤਾਂ ਇਸ ਸਿਧਾਂਤ ਤੇ ਪਹਿਰਾ ਦਿੰਦੇ ਆ ਤਾਂ ਫੇਰ ਤਾਂ ਕਛਹਿਰਾ ਡੇਢ ਮੀਟਰ ਵਾਲਾ ਵੀ ਚੱਲੂਗਾ, ਕਿ ਡੇਢ ਮੀਟਰ ਵੀ ਤੁਹਾਨੂੰ ਇੱਜ਼ਤ ਦਵਾ ਦਊਗਾ। ਤਾਂ ਜੇ ਤੁਹਾਡਾ ਕਰੈਕਟਰ ਅੱਛ ਸਹੀ ਨਹੀਂ ਹੈਗਾ, ਕਰੈਕਟਰ ਹਾਈ ਨਹੀਂ ਹੈਗਾ, ਤੁਸੀਂ ਕਛਹਿਰੇ ਦੇ ਢਿੱਲੇ ਆ, ਤਾਂ ਫੇਰ ਭਾਵੇਂ ਤੁਸੀਂ ਢਾਈ ਮੀਟਰ ਦਾ, ਤਿੰਨ ਮੀਟਰ ਦਾ, ਜਿੱਡਾ ਮਰਜ਼ੀ ਪਾ ਲਵੋ, ਉਹਨੇ ਕੁਝ ਨਹੀਂ ਸਵਾਰਨਾ। ਇਸੇ ਤਰ੍ਹਾਂ ਜਿਹੜੀ ਦਸਤਾਰ ਹੈ ਨਾ, ਜੇ ਤਾਂ ਜਿਹੜਾ ਸਿਰ ਆ ਉਹ ਗੁਰੂ ਨੂੰ ਦੇ ਦਿੱਤਾ ਆ ਤੇ ਪੰਜਾਂ ਮੀਟਰਾਂ ਦੀ ਦਸਤਾਰ ਹੈ, ਤੇ ਪੰਜ ਮੀਟਰ ਦੀ ਦਸਤਾਰ ਨੂੰ ਵੀ ਗੁਰੂ ਦਾ ਤਾਜ ਸਮਝ ਕੇ ਕਿਸੇ ਹੋਰ ਦੇ ਅੱਗੇ ਨਹੀਂ ਝੁਕਾਉਂਦਾ, ਸਿਰ ਨੂੰ ਝੁਕਾਉਂਦਾ ਨਹੀਂ ਕਿਤੇ ਹੋਰ ਅੱਗੇ, ਤਾਂ ਫੇਰ ਤਾਂ ਤੇਰੀ ਪੰਜ ਮੀਟਰ ਵੀ ਕਬੂਲ ਆ। ਤਾਂ ਜੇ ਤੂੰ ਪੱਚੀ ਮੀਟਰ ਵਾਲਾ ਬੰਨ੍ਹ ਕੇ, ਕੁੱਪ ਜਿੱਡੀ ਦਸਤਾਰ ਬੰਨ੍ਹ ਕੇ ਵੀ ਸਿਰ ਥਾਂ ਥਾਂ ਤੇ ਝੁਕਾਉਂਦਾ ਫਿਰਦਾ ਹੈ ਨਾ, ਥਾਂ ਥਾਂ ਤੇ ਝੁਕਾਉਂਦਾ ਫਿਰਦਾ, ਤਾਂ ਫਿਰ ਉਹ ਕਿਸੇ ਕੰਮ ਦੀ ਨਹੀਂ ਦਸਤਾਰ, ਉਹਨੇ ਕਿਤੇ ਵੀ ਨਹੀਂ ਤੈਨੂੰ ਕਿਤੇ ਤਣ ਪੱਤਣ ਨਹੀਂ ਲਾਉਣਾ। ਇਸ ਕਰਕੇ ਕਛਹਿਰਾ ਤਾਂ ਦਸਤਾਰ ਜਿਹੜੀ ਇਹਦੇ ਮਹੱਤਵ ਨੂੰ ਸਮਝੋ, ਨਾ ਕਿ ਲੰਬਾਈ ਚੌੜਾਈ ਨੂੰ।